ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਧੀ ਘਰਾਣੇ ਦੀ, ਲੇਖਿਕਾ ਦਿਆਲ ਕੌਰ ਜੀ। ਸ਼ਾਮ ਪੰਜ ਵਜੇ ਦਾ ਵੇਲਾ, ਸੂਰਜ ਆਪਣੀ ਧੀਮੀ ਚਾਲ ਚੱਲਦਾ ਆਪਣੇ ਅਗਲੇ ਸਥਾਨ ਤੇ ਪਹੁੰਚਣ ਲਈ ਕਾਹਲਾ ਸੀ। ਉੱਪਰੋਂ ਬੱਦਲਾਂ ਨੇ ਸਾਰਾ ਅਸਮਾਨ ਘੇਰ ਲਿਆ। ਪਲਾਂ ਵਿੱਚ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੋ ਗਿਆ। ਦਲਜੀਤ ਘਰ ਵਿੱਚ ਇਕੱਲੀ ਇੱਧਰ-ਉੱਧਰ ਭੱਜੀ ਫਿਰ ਰਹੀ ਸੀ। ਕਦੇ ਕਿਸੇ ਦਰਵਾਜ਼ੇ ਨੂੰ ਬੰਦ ਕਰ ਰਹੀ ਸੀ, ਕਦੇ ਕਿਸੇ ਵਿਹੜੇ ਵਿੱਚ ਜਾ ਕੇ ਕੋਈ ਚੀਜ਼ ਉਠਾ ਰਹੀ ਸੀ। ਇੱਕੋ ਦਮ ਪਤਾ ਨਹੀਂ ਤੂਫਾਨ ਕਿੱਧਰੋਂ ਆ ਚੜ੍ਹਿਆ। ਉਧਰੋਂ ਦਲਜੀਤ ਨੂੰ ਚੇਤਾ ਆਇਆ ਕਿ ਮੈਂ ਤਾਂ ਅਜੇ ਪਾਣੀ ਦੀ ਟੈਂਕੀ ਵੀ ਨਹੀਂ ਭਰੀ। ਉਹ ਫਟਾਫਟ ਮੋਟਰ ਚਲਾਉਣ ਵੱਲ ਭੱਜੀ। ਮੋਟਰ ਚਲਾਈ ਨੂੰ ਅਜੇ ਪੰਜ ਮਿੰਟ ਹੀ ਹੋਏ ਸੀ ਕਿ ਉਸੇ ਟਾਈਮ ਲਾਈਟ ਵੀ ਬੱਦਲਾਂ ਦੀ ਗੜਗੜਾਹਟ ਤੋਂ ਡਰਦੀ ਭੱਜ ਗਈ। ਦਲਜੀਤ ਨੇ ਜਦੋਂ ਸਾਰਾ ਸਮਾਨ ਸਮੇਟ ਲਿਆ ਤਾਂ ਘਰ ਦੇ ਵਿਹੜੇ ਦੇ ਨਾਲ ਲੱਗਦੇ ਪੋਰਚ ਵਿੱਚ ਬੈਠ ਗਈ। ਹਨੇਰੀ ਝੱਖੜ ਨੇ ਸਾਰਾ ਹੇਠ ਉੱਤਾ ਕਰ ਦਿੱਤਾ ਸੀ। ਦਲਜੀਤ ਦੇ ਘਰ ਦਰੱਖਤਾਂ ਤੇ ਬਿਜੜਿਆਂ ਦੇ ਕੁਝ ਆਲ੍ਹਣੇ ਪਾਏ ਹੋਏ ਸੀ। ਆਲ੍ਹਣੇ ਬਣਾਉਂਦੇ ਉਹ ਸਵੇਰ ਤੋਂ ਸ਼ਾਮ ਤੱਕ ਲੱਗੇ ਰਹਿੰਦੇ। ਸਾਰਾ ਦਿਨ ਉਹ ਆਲ੍ਹਣੇ ਬਣਾਉਣ ਵਿੱਚ ਹੀ ਲੱਗੇ ਰਹਿੰਦੇ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਵੀਹ ਆਲ੍ਹਣੇ ਉਹਨਾਂ ਨੇ ਬਣਾ ਲਏ ਸੀ। ਰੰਗ ਬਰੰਗੀਆਂ ਚਿੜੀਆਂ ਨੂੰ ਰੋਜ਼ ਬੈਠੀ ਵੇਖਦੀ, ਬੜਾ ਮਨ ਨੂੰ ਸਕੂਨ ਮਿਲਦਾ ਹੁੰਦਾ। ਉਹਨਾਂ ਨੇ ਆਲ੍ਹਣਿਆਂ ਵਿੱਚ ਆਂਡੇ ਵੀ ਦਿੱਤੇ ਸੀ, ਪਰ ਅੱਜ ਤੂਫਾਨ ਕਾਰਨ ਕੁਝ ਆਲ੍ਹਣੇ ਟੁੱਟ ਕੇ ਥੱਲੇ ਡਿੱਗ ਪਏ ਸੀ ਤੇ ਉਹ ਬੈਠੀ ਸੋਚ ਰਹੀ ਸੀ ਕਿ ਪਤਾ ਨਹੀਂ ਹੁਣ ਇਹਨਾਂ ਦੇ ਬੱਚੇ ਵੀ ਬਚਣਗੇ ਕਿ ਨਹੀਂ। ਜਿਸ ਨੂੰ ਰੱਖੇ ਸਾਈਆਂ, ਉਸ ਨੂੰ ਮਾਰ ਨਾ ਸਕੇ ਕੋਈ। ਅਜੇ ਉਹ ਸੋਚ ਹੀ ਰਹੀ ਸੀ ਕਿ ਅਚਾਨਕ ਘਰ ਵਿੱਚ ਲੱਗੇ ਲੈਂਡਲਾਈਨ ਨੰਬਰ ਤੇ ਬੈਲ ਆਉਣੀ ਸ਼ੁਰੂ ਹੋ ਗਈ। ਉਹ ਮੰਜੇ ਤੋਂ ਉੱਠੀ ਬਾਹੋ-ਦਾਹੀ ਭੱਜੀ ਜਾ ਰਹੀ ਸੀ। ਸੋਚ ਰਹੀ ਸੀ ਸ਼ਾਇਦ ਉਸ ਦਾ ਬੇਟਾ ਘਰ ਤੋਂ ਬਾਹਰ ਗਿਆ ਹੋਇਆ ਹੈ ਜਾਂ ਉਸ ਦੇ ਪਤੀ ਦਾ ਫੋਨ ਹੋਵੇਗਾ। ਅਜੇ ਉਸਨੇ ਰਿਸੀਵਰ ਉਠਾਇਆ ਹੀ ਸੀ ਕਿ ਕਾਲ ਕੱਟੀ ਗਈ। ਦੋ ਪਲ ਉਹ ਬੈਠ ਗਈ, ਸ਼ਾਇਦ ਦੁਬਾਰਾ ਕਾਲ ਆ ਜਾਵੇ। ਪੰਜ ਕੁ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਉਸਨੇ ਦੁਬਾਰਾ ਫੋਨ ਕਰ ਲਿਆ। ਜਦੋਂ ਉਹ ਫੋਨ ਚੁੱਕਦੀ ਹੈ, ਉਸ ਦਾ ਪਤੀ ਜਾਂ ਬੇਟਾ ਨਹੀਂ ਸੀ, ਸਗੋਂ ਉਹ ਕਿਸੇ ਲੜਕੀ ਦਾ ਫੋਨ ਸੀ। ਦਲਜੀਤ ਉਸ ਲੜਕੀ ਨੂੰ ਪੁੱਛਦੀ ਹੈ, ਤੁਸੀਂ ਕੌਣ ਹੋ, ਕਿਸ ਨੂੰ ਨੰਬਰ ਲਾਇਆ ਹੈ? ਉਹ ਆਖਣ ਲੱਗੀ, ਮੈਂ ਤਾਂ ਗਗਨ ਨੂੰ ਫੋਨ ਲਾਇਆ ਹੈ। ਤੁਸੀਂ ਕੌਣ ਬੋਲਦੇ ਹੋ? ਦਲਜੀਤ ਨੇ ਅੱਗੋਂ ਆਖਿਆ, ਮੈਂ ਗਗਨ ਦੀ ਮੰਮੀ ਬੋਲ ਰਹੀ ਹਾਂ। ਤੁਸੀਂ ਦੱਸੋ ਕੀ ਕੰਮ ਹੈ? ਲੜਕੀ ਦਲਜੀਤ ਨੂੰ ਆਖਣ ਲੱਗੀ, ਮੈਂ ਗਗਨ ਦੀ ਫਰੈਂਡ ਹਾਂ, ਮੈਂ ਉਸ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਦਲਜੀਤ ਨੂੰ ਇਸ ਕਹਾਣੀ ਬਾਰੇ ਇੱਕ ਦਿਨ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਸ ਲੜਕੀ ਨੇ ਦਲਜੀਤ ਦੇ ਪੁੱਤਰ ਨੂੰ ਧਮਕੀ ਦਿੱਤੀ ਸੀ, ਮੈਂ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਵਾਂਗੀ, ਨਹੀਂ ਤੂੰ ਮੇਰੇ ਨਾਲ ਵਿਆਹ ਕਰਾ ਲੈ।
ਇਸ ਗੱਲ ਦਾ ਜ਼ਿਕਰ ਗਗਨ ਨੇ ਆਪਣੇ ਚਾਚੇ ਦੀ ਲੜਕੀ, ਜੋ ਕਿ ਉਹਨਾਂ ਦੇ ਘਰ ਆਈ ਹੋਈ ਸੀ, ਉਸ ਨਾਲ ਆਪਣੇ ਪਿਆਰ ਸੰਬੰਧੀ ਗੱਲ ਕੀਤੀ ਸੀ। ਗਗਨ ਦੀ ਚਚੇਰੀ ਭੈਣ ਨੇ ਆਪਣੇ ਤਾਏ ਨੂੰ ਇਸ ਗੱਲ ਬਾਰੇ ਦੱਸਿਆ। ਗਗਨ ਬਹੁਤਾ ਭੋਲਾ ਭਾਲਾ ਲੜਕਾ ਸੀ। ਉਸ ਦਾ ਸ਼ਾਇਦ ਜ਼ਿੰਦਗੀ ਵਿੱਚ ਇਹ ਪਹਿਲਾ ਪਿਆਰ ਸੀ। ਉਹ ਉਸ ਲੜਕੀ ਨੂੰ ਦਿਲੋਂ ਪਿਆਰ ਕਰਦਾ ਸੀ। ਗਗਨ ਦੇ ਪਿਤਾ ਕੋਲ ਚੰਗੀ ਜਾਇਦਾਦ ਸੀ। ਗਗਨ ਪਰ ਕੋਈ ਵੀ ਕੰਮ ਨਹੀਂ ਸੀ ਕਰਦਾ। ਗਗਨ ਦੀ ਭੂਆ ਨਾਲ ਉਸ ਲੜਕੀ ਦੀ ਰਿਸ਼ਤੇਦਾਰੀ ਵੀ ਸੀ। ਜਦੋਂ ਦਲਜੀਤ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਸਨੇ ਸਭ ਤੋਂ ਪਹਿਲਾਂ ਆਪਣੀ ਨਨਾਣ ਨੂੰ ਫੋਨ ਮਿਲਾਇਆ। ਉਹ ਲੜਕੀ ਉਸ ਦੀ ਨਨਾਣ ਦੇ ਮਾਮੇ ਸਹੁਰੇ ਦੀ ਲੜਕੀ ਸੀ। ਗਗਨ ਦੀ ਭੂਆ ਉਸ ਲੜਕੀ ਤੋਂ ਬਹੁਤ ਚੰਗੀ ਤਰ੍ਹਾਂ ਵਾਕਿਫ ਸੀ। ਉਸਨੇ ਜਦੋਂ ਫੋਨ ਤੇ ਗੱਲ ਸੁਣੀ, ਪੈਂਦੀ ਸਾਰ ਹੀ ਆਪਣੀ ਭਰਜਾਈ ਨੂੰ ਆਖ ਦਿੱਤਾ, ਭਾਬੀ ਜੀ, ਇਹ ਲੜਕੀ ਬਿਲਕੁਲ ਵੀ ਠੀਕ ਨਹੀਂ ਹੈ। ਇਸ ਨੇ ਤਾਂ ਪਤਾ ਨਹੀਂ ਕਿੰਨੇ ਕੁ ਮੁੰਡੇ ਆਪਣੇ ਮਗਰ ਲਾਏ ਹੋਏ ਨੇ। ਇਹ ਗੱਲਾਂ ਦਲਜੀਤ ਨੂੰ ਉਸ ਤੋਂ ਪਤਾ ਲੱਗ ਗਈਆਂ ਸਨ। ਲੜਕੀ ਦੇ ਮਾਪਿਆਂ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਸੀ ਕਿ ਇਸ ਲੜਕੇ ਕੋਲ ਜ਼ਮੀਨ ਜਾਇਦਾਦ ਚੰਗੀ ਹੈ। ਉਹ ਵੀ ਚਾਹੁੰਦੇ ਸੀ ਕਿ ਅਸੀਂ ਆਪਣੀ ਧੀ ਦਾ ਰਿਸ਼ਤਾ ਇਹਨਾਂ ਦੇ ਮੁੰਡੇ ਨਾਲ ਕਰ ਦਈਏ। ਅਜੇ ਗਗਨ ਨੇ ਗ੍ਰੈਜੂਏਸ਼ਨ ਵੀ ਪੂਰੀ ਨਹੀਂ ਕੀਤੀ ਸੀ। ਅਜੇ ਤਾਂ ਉਹ ਬੀਏ ਫਸਟ ਕਲਾਸ ਵਿੱਚ ਲੱਗਣ ਦੀਆਂ ਸਲਾਹਾਂ ਹੀ ਕਰ ਰਿਹਾ ਸੀ। ਉਹਨਾਂ ਨੇ ਸੋਚਿਆ ਵੀ ਨਹੀਂ ਸੀ ਵਿਆਹ ਬਾਰੇ ਤਾਂ। ਉਧਰ ਉਸਨੂੰ ਬਾਹਰ ਭੇਜਣ ਦੀ ਵੀ ਸਲਾਹ ਸੀ। ਵਿਆਹ ਬਾਰੇ ਤਾਂ ਅਜੇ ਉਹਨਾਂ ਦਲਜੀਤ ਨੇ ਸੋਚਿਆ ਵੀ ਨਹੀਂ ਸੀ। ਜੇ ਲੜਕੀ ਵਧੀਆ ਮਿਲ ਗਈ ਤਾਂ ਉਹ ਸੋਚਦੇ ਸੀ ਵੀ ਆਪਾਂ ਰਿਸ਼ਤਾ ਲੈ ਲਵਾਂਗੇ। ਦਲਜੀਤ ਆਪਣੇ ਪੁੱਤਰ ਨੂੰ ਸਿੱਧੇ ਤੌਰ ਤੇ ਇਹ ਗੱਲ ਨਹੀਂ ਕਹਿਣਾ ਚਾਹੁੰਦੀ ਸੀ ਕਿ ਤੂੰ ਉਸ ਲੜਕੀ ਨੂੰ ਛੱਡ ਦੇ। ਦਲਜੀਤ ਰਮਨ ਨਾਲ ਗੱਲ ਕਰ ਰਹੀ ਸੀ ਤੇ ਉਸਨੇ ਉਸ ਲੜਕੀ ਨੂੰ ਦੱਸਿਆ, ਤੂੰ ਜਾਣਦੀ ਹੈ ਕਿ ਸਾਡਾ ਲੜਕਾ ਕਿਸ ਤਰ੍ਹਾਂ ਦਾ ਹੈ? ਉਹ ਆਖਣ ਲੱਗੀ, ਨਹੀਂ ਆਂਟੀ ਜੀ, ਮੈਨੂੰ ਕੁਝ ਨਹੀਂ ਪਤਾ। ਅੱਗੋਂ ਦਲਜੀਤ ਉਸਨੂੰ ਆਖਦੀ ਹੈ ਕਿ ਸਾਡਾ ਮੁੰਡਾ ਬਹੁਤ ਜ਼ਿਆਦਾ ਨਸ਼ਈ ਹੈ। ਅਸੀਂ ਉਸਨੂੰ ਜਾਇਦਾਦ ਤੋਂ ਵੀ ਬੇਦਖਲ ਕੀਤਾ ਹੋਇਆ ਹੈ। ਸਾਰਾ ਦਿਨ ਉਹ ਅਵਾਰਾ ਮੁੰਡਿਆਂ ਨਾਲ ਬਾਹਰ ਹੀ ਫਿਰਦਾ ਰਹਿੰਦਾ ਹੈ। ਕੀ ਤੂੰ ਅਜਿਹੇ ਲੜਕੇ ਨਾਲ ਰਹਿ ਲਵੇਂਗੀ? ਅਜੇ ਉਹ ਅਜਿਹੀਆਂ ਗੱਲਾਂ ਕਰ ਹੀ ਰਹੀ ਸੀ ਕਿ ਬਾਹਰੋਂ ਗਗਨ ਆ ਗਿਆ। ਆਪਣੀ ਮਾਂ ਨੂੰ ਆਖਣ ਲੱਗਾ, ਮੰਮੀ ਜੀ, ਇਹ ਫੋਨ ਕਿਸ ਦਾ ਹੈ? ਦਲਜੀਤ ਨੇ ਵੀ ਫੋਨ ਗਗਨ ਨੂੰ ਫੜਾ ਦਿੱਤਾ। ਦੱਸ ਵੀ ਦਿੱਤਾ ਕਿ ਇਹ ਰਮਨ ਦਾ ਫੋਨ ਹੈ, ਇਸ ਨਾਲ ਤੂੰ ਆਪ ਹੀ ਗੱਲ ਕਰ ਲੈ। ਜਿਉਂ ਹੀ ਗਗਨ ਉਸ ਲੜਕੀ ਨਾਲ ਗੱਲ ਕਰਨ ਲੱਗਿਆ, ਉਸ ਨੇ ਫੋਨ ਫੜਦੀ ਸਾਰ ਹੀ ਆਖ ਦਿੱਤਾ ਕਿ ਮੈਂ ਤੇਰੇ ਨਾਲ ਹੁਣ ਵਿਆਹ ਨਹੀਂ ਕਰਾਉਣਾ ਚਾਹੁੰਦੀ। ਗਗਨ ਉਸ ਨੂੰ ਪੁੱਛਣ ਲੱਗਿਆ ਕਿ ਕੱਲ੍ਹ ਤੂੰ ਕਹਿ ਰਹੀ ਸੀ ਕਿ ਮੈਂ ਹੁਣ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਊਂਗੀ, ਹੁਣ ਤੂੰ ਮੁੱਕਰ ਵੀ ਗਈ।
ਉਸ ਦਿਨ ਤੋਂ ਬਾਅਦ ਗਗਨ ਨੇ ਨਾ ਹੀ ਰਮਨ ਨੂੰ ਫੋਨ ਕੀਤਾ ਅਤੇ ਨਾ ਹੀ ਰਮਨ ਨੇ ਗਗਨ ਨੂੰ ਫੋਨ ਕਰਿਆ। ਭਾਵੇਂ ਗਗਨ ਇਹੋ ਜਿਹਾ ਮੁੰਡਾ ਨਹੀਂ ਸੀ, ਪਰ ਉਸ ਦੀ ਮਾਂ ਨੇ ਸੋਚਿਆ ਕਿ ਇਸ ਤਰ੍ਹਾਂ ਮੇਰੇ ਬੱਚੇ ਦਾ ਭਵਿੱਖ ਖਰਾਬ ਹੋ ਜਾਏਗਾ। ਜੇ ਲੜਕੀ ਹੀ ਠੀਕ ਨਹੀਂ ਤਾਂ ਅਸੀਂ ਵੀ ਇਹੋ ਜਿਹੀ ਲੜਕੀ ਲੈ ਕੇ ਕੀ ਕਰਨਾ ਹੈ। ਦਲਜੀਤ ਨੇ ਇਹ ਸਭ ਕੁਝ ਝੂਠ ਇਸ ਕਰਕੇ ਬੋਲਿਆ ਸੀ ਕਿ ਉਹ ਉਸ ਲੜਕੀ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਸੀ। ਤੇ ਇਸ ਘਟਨਾ ਨੂੰ ਵਾਪਰਿਆਂ ਦੋ ਕੁ ਮਹੀਨੇ ਹੀ ਅਜੇ ਮਸਾਂ ਹੋਏ ਹੋਣਗੇ ਕਿ ਗਗਨ ਦੀ ਭੂਆ ਤੇ ਫੁੱਫੜ ਉਸ ਲਈ ਇੱਕ ਹੋਰ ਰਿਸ਼ਤਾ ਲੈ ਕੇ ਆ ਗਏ। ਦਲਜੀਤ ਨੇ ਬਹੁਤ ਮਨ੍ਹਾ ਕੀਤਾ ਕਿ ਅਜੇ ਅਸੀਂ ਬੱਚੇ ਨੂੰ ਸੈੱਟ ਕਰਨਾ ਹੈ, ਅਜੇ ਅਸੀਂ ਇਸ ਦਾ ਰਿਸ਼ਤਾ ਨਹੀਂ ਕਰਨਾ। ਭੂਆ ਤੇ ਫੁੱਫੜ ਨੇ ਗਗਨ ਦੇ ਪਿਤਾ ਨੂੰ ਵਾਰ-ਵਾਰ ਕਹਿ ਕੇ ਰਿਸ਼ਤਾ ਕਰਨ ਲਈ ਮਨਾ ਹੀ ਲਿਆ। ਅਵਤਾਰ ਸਿੰਘ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਮੈਂ ਅਜੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਹੈ, ਜਦੋਂ ਬਾਹਰ ਤੋਂ ਆਏਗਾ ਵਿਆਹ ਉਸ ਸਮੇਂ ਹੋਵੇਗਾ, ਭਾਵੇਂ ਚਾਰ ਸਾਲਾਂ ਨੂੰ ਆਵੇ ਭਾਵੇਂ ਪੰਜ ਸਾਲਾਂ ਨੂੰ। ਜੇ ਤੁਸੀਂ ਰੁਕ ਸਕਦੇ ਹੋ ਤਾਂ ਰਿਸ਼ਤਾ ਕਰ ਲੈਂਦੇ ਹਾਂ, ਪਰ ਵਿਆਹ ਅਜੇ ਨਹੀਂ ਕਰਨਾ। ਕਿਉਂਕਿ ਅਜੇ ਤਾਂ ਮੇਰੇ ਲੜਕੇ ਨੇ ਬਾਹਰ ਜਾਣਾ ਹੈ, ਉੱਥੇ ਕਦੋਂ ਪੱਕਾ ਹੋਵੇ ਕਦੋਂ ਨਾ ਹੋਵੇ, ਓਨਾ ਚਿਰ ਤੁਹਾਡੀ ਲੜਕੀ ਵੀ ਫਿਰ ਇੱਥੇ ਇਕੱਲੀ ਕੀ ਕਰੇਗੀ, ਕਿਸ ਤਰ੍ਹਾਂ ਰਹੇਗੀ, ਜਿਸ ਕਰਕੇ ਉਸ ਦੇ ਵਾਪਸ ਆਉਣ ਤੇ ਹੀ ਵਿਆਹ ਹੋਵੇਗਾ। ਲੜਕੀ ਵਾਲਿਆਂ ਨੇ ਮੁੰਡੇ ਵਾਲਿਆਂ ਦੀ ਇੱਕ ਗੱਲ ਨਾ ਸੁਣੀ। ਜ਼ਬਰਦਸਤੀ ਦੇਖ ਦਿਖਾਈ ਦੇ ਸਮੇਂ ਹੀ ਸ਼ਗਨ ਦਾ ਪ੍ਰੋਗਰਾਮ ਕਰ ਲਿਆ। ਉਸ ਲੜਕੀ ਦੇ ਮਾਂ-ਪਿਓ ਨਹੀਂ ਸੀ। ਉਸ ਲੜਕੀ ਨੂੰ ਚਾਚੇ ਨੇ ਗੋਦ ਲਿਆ ਹੋਇਆ ਸੀ। ਜਦੋਂ ਉਹ ਲੜਕੀ ਛੇ ਕੁ ਮਹੀਨਿਆਂ ਦੀ ਸੀ ਕਿ ਉਸ ਦੇ ਪਿਤਾ ਦਾ ਕਰੰਟ ਲੱਗਣ ਨਾਲ ਮੌਤ ਹੋ ਗਈ ਸੀ। ਉਸ ਦੀ ਮੰਮੀ ਨੂੰ ਉਸ ਦੇ ਪੇਕੇ ਲੈ ਗਏ ਸਨ ਤੇ ਕੁੜੀ ਦਾਦਕੇ ਘਰ ਚਾਚੇ ਦੇ ਕੋਲ ਹੀ ਰਹਿੰਦੀ ਸੀ। ਬਹੁਤ ਸੋਹਣੀ ਸੁਨੱਖੀ ਲੜਕੀ ਗੁਲਾਬ ਦੇ ਫੁੱਲ ਵਰਗੀ ਤੇ ਸੁਚੱਜੀ ਸੀ। ਸੱਸ ਤੇ ਸਹੁਰੇ ਨੂੰ ਉਹ ਬਹੁਤ ਪਿਆਰ ਕਰਦੀ ਸੀ, ਪਰ ਗਗਨ ਬਹੁਤੀ ਦਿਲਚਸਪੀ ਨਹੀਂ ਸੀ ਦਿਖਾਉਂਦਾ। ਉਹ ਵੀ ਆਪਣੇ ਪਿਤਾ ਦੇ ਫੈਸਲੇ ਅੱਗੇ ਉਸਨੇ ਕੋਈ ਜਵਾਬ ਨਹੀਂ ਦਿੱਤਾ, ਸਗੋਂ ਸ਼ਗਨ ਕਰਾਉਣ ਲਈ ਮੰਨ ਗਿਆ ਸੀ। ਗਗਨ ਦੇ ਪਿਤਾ ਤੇ ਉਸ ਦੀ ਮਾਂ ਹਰ ਰੋਜ਼ ਉਸ ਲੜਕੀ ਨਾਲ ਫੋਨ ਤੇ ਗੱਲ ਕਰਦੇ। ਚਾਹੁੰਦੇ ਸੀ ਕਿ ਹੁਣ ਅਸੀਂ ਇਸ ਲੜਕੀ ਨੂੰ ਮਾਂ ਅਤੇ ਪਿਓ ਵਰਗਾ ਪਿਆਰ ਦੇਵਾਂਗੇ, ਇਸ ਨੂੰ ਅਸੀਂ ਆਪਣੀ ਧੀ ਬਣਾ ਕੇ ਰੱਖਾਂਗੇ। ਸ਼ਗਨ ਤੋਂ ਬਾਅਦ ਇੱਕ ਸਾਲ ਲੰਘ ਗਿਆ, ਪਰ ਗਗਨ ਦਾ ਬਾਹਰ ਜਾਣ ਦਾ ਕੰਮ ਨਹੀਂ ਬਣਿਆ। ਇਸ ਤੋਂ ਅਗਲੇ ਸਾਲ ਉਹਨਾਂ ਨੇ ਫਰਵਰੀ ਵਿੱਚ ਕੁੜੀ ਦੇ ਮਾਪਿਆਂ ਨੂੰ ਆਖ ਦਿੱਤਾ ਸੀ ਕਿ ਅਸੀਂ ਵਿਆਹ ਸਤੰਬਰ ਤੱਕ ਲਵਾਂਗੇ। ਮਾਰਚ ਮਹੀਨਾ ਸੀ ਕਿ ਗਗਨ ਦੇ ਪਿਤਾ ਨੂੰ ਇੱਕ ਏਜੰਟ ਮਿਲ ਗਿਆ। ਏਜੰਟ ਨੇ ਗਗਨ ਦੇ ਪਿਤਾ ਨੂੰ ਗਗਨ ਦਾ ਪਾਸਪੋਰਟ ਲਿਆਉਣ ਲਈ ਆਖਿਆ।
ਦਲਜੀਤ ਨੇ ਜਦੋਂ ਗਗਨ ਦਾ ਪਾਸਪੋਰਟ ਆਪਣੇ ਪਤੀ ਨੂੰ ਫੜਾਇਆ, ਉਸ ਨੇ ਨਾਲ ਹੀ ਇਹ ਵੀ ਆਖ ਦਿੱਤਾ ਸੀ ਕਿ ਹੁਣ ਜਾਂ ਤਾਂ ਵਿਆਹ ਹੀ ਹੋਵੇਗਾ ਜਾਂ ਇਹ ਬਾਹਰ ਬਾਹਰ ਹੀ ਜਾਵੇਗਾ। ਹੁਣ ਰੱਬ ਦੇ ਹੱਥ ਫੈਸਲਾ ਹੈ, ਉਸ ਨੂੰ ਕੀ ਮਨਜ਼ੂਰ ਹੈ, ਉਹ ਕੀ ਹੋਵੇਗਾ। ਮਾਰਚ ਦੇ ਅਖੀਰ ਤੱਕ ਏਜੰਟ ਦਾ ਫੋਨ ਆ ਜਾਂਦਾ ਹੈ ਕਿ ਤੁਸੀਂ ਆਪਣੇ ਲੜਕੇ ਨੂੰ ਨਾਲ ਲੈ ਕੇ ਦਿੱਲੀ ਏਅਰਪੋਰਟ ਤੇ ਆ ਜਾਓ, ਸਵੇਰੇ ਤੜਕੇ ਇਸ ਦੀ ਫਲਾਈਟ ਹੈ। ਸ਼ਾਮ ਦੇ ਪੰਜ ਵਜੇ ਦਾ ਸਮਾਂ ਸੀ। ਉਹਨਾਂ ਨੇ ਬਹੁਤ ਜਲਦੀ-ਜਲਦੀ ਉਸ ਦੇ ਦੋ ਚਾਰ ਕੱਪੜੇ ਪੈਕ ਕਰਕੇ ਗਗਨ ਨੂੰ ਦਿੱਲੀ ਏਅਰਪੋਰਟ ਤੇ ਚੜ੍ਹਾਉਣ ਲਈ ਉਸ ਦਾ ਪਿਤਾ ਚਲਾ ਗਿਆ। ਜਦੋਂ ਗਗਨ ਦੇ ਸਹੁਰਿਆਂ ਨੂੰ ਪਤਾ ਲੱਗਿਆ ਕਿ ਲੜਕਾ ਬਾਹਰ ਚਲਾ ਗਿਆ, ਉਹ ਇਸ ਗੱਲੋਂ ਨਾਰਾਜ਼ ਹੋ ਗਏ। ਗਗਨ ਦੇ ਪਿਤਾ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਕਿ ਏਜੰਟ ਦਾ ਫੋਨ ਆ ਗਿਆ, ਨਹੀਂ ਤਾਂ ਅਸੀਂ ਤੁਹਾਨੂੰ ਮਿਲਾ ਕੇ ਹੀ ਲੈ ਕੇ ਜਾਣਾ ਸੀ। ਬਸ ਫਿਰ ਕੀ ਸੀ, ਉਸ ਲੜਕੀ ਦੇ ਚਾਚੇ ਤੇ ਚਾਚੀ ਨੇ ਦੁਬਾਰਾ ਗਗਨ ਦੇ ਪਿਤਾ ਤੇ ਮਾਤਾ ਨਾਲ ਗੱਲ ਵੀ ਨਹੀਂ ਕੀਤੀ। ਗਗਨ ਦੇ ਪਿਤਾ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਮੈਂ ਵਿਆਹ ਤੁਹਾਡੀ ਲੜਕੀ ਨਾਲ ਹੀ ਆਪਣੇ ਪੁੱਤਰ ਦਾ ਕਰਾਂਗਾ। ਜੇ ਤੁਹਾਨੂੰ ਵਿਸ਼ਵਾਸ ਨਹੀਂ ਹੈ ਤਾਂ ਮੈਂ ਫੋਟੋ ਤੇ ਆਪਣੇ ਪੁੱਤਰ ਨਾਲ ਇਸ ਦਾ ਵਿਆਹ ਕਰ ਦਿੰਦਾ ਹਾਂ, ਜ਼ਮੀਨ ਤੁਹਾਡੀ ਲੜਕੀ ਨਾਂ ਲਵਾ ਦਿੰਦਾ ਹਾਂ, ਪਰ ਉਹ ਕਿਸੇ ਗੱਲ ਲਈ ਸਹਿਮਤ ਨਾ ਹੋਏ। ਜਦੋਂ ਦਾ ਗਗਨ ਦਾ ਇਸ ਲੜਕੀ ਨਾਲ ਰਿਸ਼ਤਾ ਹੋਇਆ ਸੀ, ਗਗਨ ਤਾਂ ਉਸ ਦਿਨ ਤੋਂ ਹੀ ਆਖ ਰਿਹਾ ਸੀ ਕਿ ਇਸ ਨਾਲ ਮੇਰਾ ਕਿਹੜਾ ਵਿਆਹ ਹੋਣਾ ਹੈ। ਗਗਨ ਦੇ ਪਿਤਾ ਨੇ ਪੰਡਤਾਂ ਕੋਲ ਵੀ ਜਾ ਕੇ ਪੁੱਛਿਆ। ਹਰ ਪੰਡਤ ਨੇ ਇਹੀ ਆਖਿਆ ਕਿ ਇਹ ਵਿਆਹ ਸਿਰੇ ਨਹੀਂ ਚੜ੍ਹਨਾ। ਦਲਜੀਤ ਤਾਂ ਪੰਡਤਾਂ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੀ ਸੀ, ਪਰ ਗਗਨ ਦੇ ਪਿਤਾ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋ ਚੁੱਕਿਆ ਸੀ। ਉਸ ਨੇ ਉਪਾਅ ਦੱਸੇ। ਗਗਨ ਦਾ ਪਿਤਾ ਉਹ ਉਪਾਅ ਵੀ ਕਰਦਾ ਰਿਹਾ, ਪਰ ਆਖਰ ਰਿਸ਼ਤਾ ਇਹੀ ਟੁੱਟ ਹੀ ਗਿਆ। ਉੱਧਰ ਗਗਨ ਮਾਰਚ ਮਹੀਨੇ ਦਾ ਘਰੋਂ ਤੁਰਿਆ ਹੋਇਆ ਸੀ। ਪੱਚੀ ਮਈ ਨੂੰ ਜਾ ਕੇ ਕਿਤੇ ਆਪਣੇ ਮਿੱਥੇ ਟਿਕਾਣੇ ਤੇ ਪਹੁੰਚਿਆ। ਉੱਨੀ ਮਾਰਚ ਤੋਂ ਲੈ ਕੇ ਪੱਚੀ ਮਈ ਤੱਕ ਏਜੰਟ ਨੇ ਪਤਾ ਨਹੀਂ ਉਸ ਨੂੰ ਕਿੱਥੇ ਠਹਿਰਾਇਆ ਹੋਇਆ ਸੀ, ਕੀ ਖਾਧਾ ਸੀ ਉਸਨੇ, ਕੀ ਨਹੀਂ ਖਾਧਾ। ਉਸਦੇ ਪਿਤਾ ਨੇ ਗਗਨ ਨੂੰ ਦੱਸਣਾ ਹੈ ਤਾਂ ਗਗਨ ਨੇ ਤਾਂ ਪਤਾ ਨਹੀਂ ਕੀ ਸੋਚਣਾ ਹੈ, ਪਰ ਇਸ ਦਾ ਦੁੱਖ ਗਗਨ ਦੇ ਪਿਤਾ ਨੂੰ ਬਹੁਤ ਹੋਇਆ, ਕਿਉਂਕਿ ਉਹ ਉਸ ਨੂੰ ਨੂੰਹ ਨਹੀਂ ਧੀ ਵਾਂਗ ਪਿਆਰ ਕਰਦੇ ਸੀ। ਉਹ ਆਖਦੇ ਸੀ ਕਿ ਜਿੱਥੇ ਵੀ ਮੈਨੂੰ ਕਿਤੇ ਵੀ ਮਿਲ ਗਈ, ਮੈਂ ਉਸ ਨੂੰ ਆਪਣੀ ਹਿੱਕ ਨਾਲ ਲਾ ਕੇ ਪਿਆਰ ਦੇਵਾਂਗਾ ਤੇ ਉਸ ਨੂੰ ਸ਼ਗਨ ਵੀ ਦੇਵਾਂਗਾ। ਗਗਨ ਯੂਰਪ ਦੇਸ਼ ਵਿੱਚ ਇੱਕ ਨੰਬਰ ਵਿੱਚ ਨਹੀਂ, ਸਗੋਂ ਦੋ ਨੰਬਰ ਵਿੱਚ ਗਿਆ ਸੀ।
ਇੱਕ ਮਹੀਨਾ ਤਾਂ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਰਿਹਾ। ਉਸਨੇ ਉਸ ਨੂੰ ਥੋੜ੍ਹਾ ਬਹੁਤਾ ਕੰਮ ਵੀ ਸਿਖਾ ਦਿੱਤਾ ਸੀ। ਹੁਣ ਉਸਦੇ ਪਿਤਾ ਅਤੇ ਮਾਤਾ ਨਾਲ ਹਰ ਰੋਜ਼ ਗੱਲ ਵੀ ਹੋ ਜਾਂਦੀ ਸੀ। ਉਸ ਦਿਨ ਉਸਦੇ ਪਿਤਾ ਨੇ ਦੱਸ ਦਿੱਤਾ ਸੀ, ਪੁੱਤ, ਤੇਰਾ ਇਹ ਰਿਸ਼ਤਾ ਟੁੱਟ ਗਿਆ ਹੈ। ਉਸਨੇ ਅੱਗੋਂ ਅੱਗੋਂ ਆਖਿਆ, ਕੋਈ ਗੱਲ ਨਹੀਂ ਡੈਡੀ, ਮੈਨੂੰ ਪਹਿਲਾਂ ਹੀ ਪਤਾ ਸੀ। ਉਧਰ ਗਗਨ ਨੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤੀ। ਸਵੇਰ ਤੋਂ ਸ਼ਾਮ ਤੱਕ ਉਸਨੇ ਕੰਮ ਕਰਨਾ, ਰਾਤ ਨੂੰ ਥੱਕ ਹਾਰ ਕੇ ਸੌਂ ਜਾਣਾ। ਗਗਨ ਦੇ ਪਿਤਾ ਨੇ ਸਵੇਰੇ ਸ਼ਾਮ ਸ਼ਰਾਬ ਪੀ ਪੀ ਕੇ ਸੌਣਾ, ਉਸ ਲੜਕੀ ਨੂੰ ਬਹੁਤ ਯਾਦ ਕਰਨਾ। ਗਗਨ ਦਾ ਪਿਤਾ ਇੰਨੀ ਸ਼ਰਾਬ ਪੀਣ ਲੱਗ ਪਿਆ ਕਿ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਸ ਨਾਲ ਮੇਰੀ ਸਿਹਤ ਖਰਾਬ ਹੋ ਰਹੀ ਹੈ। ਦਲਜੀਤ ਨੇ ਬੜਾ ਸਮਝਾ ਸਮਝਾ ਕੇ ਵੇਖ ਲਿਆ। ਉਸਨੇ ਆਪਣੇ ਪਤੀ ਨੂੰ ਨਾਲ ਸ਼ਰਾਬ ਪੀਣ ਕਾਰਨ ਲੜਾਈ ਵੀ ਕਰਨੀ, ਘਰ ਵਿੱਚ ਨਿੱਤ ਕਲੇਸ਼ ਪਾ ਕੇ ਰੱਖਣਾ ਸਾਰਾ ਦਿਨ। ਦਿਨ ਦਲਜੀਤ ਨੇ ਦਫ਼ਤਰ ਡਿਊਟੀ ਦੇਣੀ, ਜਦੋਂ ਉਹ ਘਰ ਆ ਜਾਂਦੀ ਤਾਂ ਉਸਨੇ ਉਦੋਂ ਹੀ ਘਰ ਦਾ ਕੰਮ ਕਰਨਾ ਸ਼ੁਰੂ ਕਰ ਦੇਣਾ। ਜਦੋਂ ਕੰਮ ਨਿਬੇੜ ਕੇ ਬੈਠਣਾ ਤਾਂ ਉਸ ਸਮੇਂ ਉਸਦੇ ਪਤੀ ਨੇ ਸ਼ਰਾਬ ਪੀ ਕੇ ਘਰ ਆ ਜਾਣਾ। ਦਲਜੀਤ ਕੌਰ ਦੇ ਪਤੀ ਦੀ ਸ਼ਰਾਬ ਨੇ ਘਰ ਨੂੰ ਨਰਕ ਬਣਾ ਦਿੱਤਾ ਸੀ। ਜਦੋਂ ਦਲਜੀਤ ਨੂੰ ਉਸਦੇ ਪੁੱਤਰ ਦਾ ਫੋਨ ਆਉਣਾ, ਉਸਦੇ ਬੱਚੇ ਨੇ ਇਹ ਪੁੱਛਣਾ ਕਿ ਮੰਮੀ, ਘਰ ਕਿਵੇਂ ਹੈ, ਤੁਸੀਂ ਕਿਵੇਂ ਹੋ, ਉਹ ਡੈਡੀ ਕਿਵੇਂ ਨੇ? ਉਸਨੇ ਬਸ ਇੱਕੋ ਗੱਲ ਆਖ ਦੇਣੀ, ਸਭ ਕੁਝ ਠੀਕ ਹੈ ਪੁੱਤਰ। ਉਸਨੇ ਉਸਨੂੰ ਇਹੀ ਆਖ ਦੇਣਾ, ਬਸ ਸਭ ਠੀਕ ਹੈ। ਦਲਜੀਤ ਦਾ ਭਾਵੇਂ ਛੋਟਾ ਪੁੱਤਰ ਵੀ ਸੀ, ਪਰ ਉਹ ਬਾਹਰ ਹੋਸਟਲ ਵਿੱਚ ਪੜ੍ਹਦਾ ਸੀ। ਉਸ ਨੂੰ ਘਰ ਦੇ ਕਲੇਸ਼ ਤੋਂ ਦੂਰ ਹੀ ਰੱਖਿਆ ਹੋਇਆ ਸੀ। ਦਲਜੀਤ ਕਦੇ ਵੀ ਆਪਣੇ ਦੋਵੇਂ ਪੁੱਤਰਾਂ ਨੂੰ ਆਪਣੇ ਘਰ ਵਿੱਚ ਹੁੰਦੇ ਕਲੇਸ਼ ਬਾਰੇ ਨਹੀਂ ਦੱਸਦੀ ਸੀ। ਘਰ ਦੇ ਵਿੱਚ ਸਾਰੀਆਂ ਵਧੀਕੀਆਂ ਉਹ ਆਪਣੇ ਆਪ ਜਰਦੀ ਰਹਿੰਦੀ ਸੀ। ਉਹ ਇਸ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਸੀ ਦੱਸਦੀ ਕਿ ਜੇਕਰ ਉਹ ਅਜਿਹੀਆਂ ਗੱਲਾਂ ਆਪਣੇ ਬੱਚਿਆਂ ਨਾਲ ਕਰੇਗੀ ਤਾਂ ਬੱਚੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਣਗੇ। ਜਦੋਂ ਅਵਤਾਰ ਸਿੰਘ ਦੀ ਸ਼ਰਾਬ ਉਤਰ ਜਾਂਦੀ ਸੀ ਤਾਂ ਬਿਲਕੁਲ ਬਹੁਤ ਹੀ ਵਧੀਆ ਇਨਸਾਨ ਲੱਗਦਾ ਸੀ। ਉਹ ਦਲਜੀਤ ਨਾਲ ਹਰ ਰੋਜ਼ ਵਾਅਦਾ ਵੀ ਕਰਦਾ ਕਿ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਵਾਂਗਾ, ਪਰ ਉਹ ਦਿਨ ਕਦੇ ਵੀ ਨਹੀਂ ਆਇਆ ਜਿਸ ਦਿਨ ਅਵਤਾਰ ਸਿੰਘ ਨੇ ਸ਼ਰਾਬ ਛੱਡ ਦਿੱਤੀ ਹੋਵੇ। ਜੇਕਰ ਦਲਜੀਤ ਸ਼ਰਾਬ ਪੀਣ ਤੋਂ ਰੋਕਦੀ ਸੀ ਤਾਂ ਉਹ ਅੱਗਿਓਂ ਦਲਜੀਤ ਨੂੰ ਬਹੁਤ ਘਟੀਆ ਗਾਲਾਂ ਕੱਢਦਾ, ਜੋ ਸੁਣਨੀਆਂ ਵੀ ਬਹੁਤ ਮੁਸ਼ਕਲ ਸੀ। ਦਲਜੀਤ ਦੇ ਬੱਚਿਆਂ ਨੂੰ ਭਾਵੇਂ ਸਾਰਾ ਕੁਝ ਪਤਾ ਸੀ ਕਿ ਉਹਨਾਂ ਦਾ ਪਿਤਾ ਸ਼ਰਾਬ ਦਾ ਆਦੀ ਹੈ, ਪਰ ਉਹ ਬੱਚਿਆਂ ਦੇ ਕਹਿਣ ਤੇ ਤਾਂ ਉਸਨੇ ਕੀ ਹਟਣਾ ਸੀ। ਦਲਜੀਤ ਆਪਣੇ ਉਹਨਾਂ ਬੱਚਿਆਂ ਦੇ ਭਵਿੱਖ ਲਈ ਆਪਣੇ ਪਤੀ ਦੀਆਂ ਕੀਤੀਆਂ ਵਧੀਕੀਆਂ ਨੂੰ ਵੀ ਬਰਦਾਸ਼ਤ ਕਰਦੀ ਰਹਿੰਦੀ ਸੀ।
ਉਹ ਸੋਚਦੀ ਸੀ ਕਿ ਜੇਕਰ ਮੈਂ ਇਸ ਘਰ ਨੂੰ ਛੱਡ ਕੇ ਚਲੀ ਗਈ ਤਾਂ ਅਵਤਾਰ ਸਿੰਘ ਦਾ ਤਾਂ ਅਗਲੇ ਦਿਨ ਹੀ ਵਿਆਹ ਹੋ ਜਾਵੇਗਾ ਤੇ ਉਸਦੇ ਬੱਚੇ ਮਤਰੇਈ ਮਾਂ ਦੇ ਪੱਲੇ ਪੈ ਜਾਣਗੇ, ਜਿਸ ਕਾਰਨ ਦਲਜੀਤ ਆਪਣੀ ਜ਼ਿੰਦਗੀ ਨਾਲ ਸਮਝੌਤਾ ਹੀ ਕਰਦੀ ਰਹੀ ਸੀ। ਉਸਨੇ ਘਰ ਛੱਡਣ ਬਾਰੇ ਕਦੀ ਸੋਚਿਆ ਨਹੀਂ ਸੀ, ਭਾਵੇਂ ਉਸ ਦਾ ਇੱਕ-ਇੱਕ ਪਲ ਉੱਥੇ ਨਰਕ ਵਾਂਗ ਗੁਜ਼ਰ ਰਿਹਾ ਸੀ। ਦਲਜੀਤ ਨੇ ਕਦੇ ਆਪਣੇ ਨਾਲ ਹੁੰਦੇ ਕਲੇਸ਼ ਬਾਰੇ ਆਪਣੇ ਮਾਪਿਆਂ ਨੂੰ ਵੀ ਨਹੀਂ ਦੱਸਿਆ ਸੀ। ਦਲਜੀਤ ਹਰ ਇੱਕ ਨੂੰ ਖਿੜੇ ਚਿਹਰੇ ਨਾਲ ਮਿਲਦੀ। ਹਰ ਕੋਈ ਇਹ ਸੋਚਦਾ ਕਿ ਦਲਜੀਤ ਦੀ ਤਾਂ ਜ਼ਿੰਦਗੀ ਹੀ ਬਹੁਤ ਵਧੀਆ ਹੈ। ਦਲਜੀਤ ਦੇ ਅੰਦਰਲੇ ਹਿਰਦੇ ਬਾਰੇ ਕੌਣ ਜਾਣਦਾ ਸੀ, ਉਹ ਆਪਣੇ ਪਤੀ ਦੀਆਂ ਕਿੰਨੀਆਂ ਵਧੀਕੀਆਂ ਸਹਿਣ ਕਰ ਰਹੀ ਸੀ। ਹੁਣ ਗਗਨ ਨੂੰ ਬਾਹਰ ਗਏ ਨੂੰ ਦੋ ਕੁ ਸਾਲ ਹੋ ਚੁੱਕੇ ਸਨ, ਪਰ ਉਹ ਅਜੇ ਉੱਥੇ ਪੱਕਾ ਨਹੀਂ ਹੋਇਆ ਸੀ। ਉਸਦੇ ਪਿਤਾ ਨੇ ਬਹੁਤ ਕੋਸ਼ਿਸ਼ ਕਰਨੀ ਕਿ ਮੇਰਾ ਪੁੱਤ ਪੱਕਾ ਹੋ ਜਾਵੇ, ਮੈਂ ਉਸਦਾ ਦੁਬਾਰਾ ਰਿਸ਼ਤਾ ਕਰਕੇ ਵਿਆਹ ਕਰ ਦੇਵਾਂ। ਗਗਨ ਦੀ ਜੋ ਮੰਗੇਤਰ ਸੀ, ਉਸਦਾ ਹੋਰ ਥਾਂ ਮੰਗਣਾ ਤੇ ਵਿਆਹ ਹੋ ਚੁੱਕਿਆ ਸੀ। ਗਗਨ ਨੂੰ ਆਪਣੇ ਮੰਗਣੇ ਵਿਆਹ ਦਾ ਕੋਈ ਸ਼ੌਕ ਨਹੀਂ ਸੀ, ਬਸ ਉਸ ਦੇ ਪਿਤਾ ਦੀ ਜਿੱਦ ਸੀ ਕਿ ਮੈਂ ਆਪਣੇ ਪੁੱਤਰ ਦਾ ਜਲਦੀ ਤੋਂ ਜਲਦੀ ਕੋਈ ਲੜਕੀ ਦੇਖ ਕੇ ਰਿਸ਼ਤਾ ਤੈਅ ਕਰ ਦੇਵਾਂ। ਦਲਜੀਤ ਆਪਣੇ ਪਤੀ ਨੂੰ ਬਥੇਰਾ ਸਮਝਾਉਂਦੀ ਕਿ ਆਪਾਂ ਅਜੇ ਗਗਨ ਦਾ ਰਿਸ਼ਤਾ ਨਹੀਂ ਕਰਨਾ, ਜਦੋਂ ਗਗਨ ਬਾਹਰੋਂ ਪੱਕਾ ਹੋ ਕੇ ਆਵੇਗਾ ਉਦੋਂ ਹੀ ਰਿਸ਼ਤਾ ਕਰਾਂਗੇ। ਪਰ ਗਗਨ ਦੇ ਪਿਤਾ ਕਿੱਥੇ ਹਟਦੇ ਨੇ, ਆਖਰਕਾਰ ਉਸਨੇ ਗਗਨ ਦੇ ਲਈ ਇੱਕ ਲੜਕੀ ਲੱਭ ਹੀ ਲਈ। ਗਗਨ ਦੇ ਪਿਤਾ ਨੇ ਜਦੋਂ ਗਗਨ ਨੂੰ ਉਸਦੇ ਰਿਸ਼ਤੇ ਬਾਰੇ ਗੱਲ ਕਰੀ ਤਾਂ ਉਸਨੇ ਵੀ ਅੱਗੋਂ ਇਹੀ ਕਿਹਾ, ਡੈਡੀ, ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਤੁਸੀਂ ਉਸ ਤਰ੍ਹਾਂ ਹੀ ਕਰ ਲਵੋ। ਗਗਨ ਦਾ ਪਿਤਾ ਅਵਤਾਰ ਸਿੰਘ ਕਿੱਥੇ ਹਟਣ ਵਾਲਾ ਸੀ, ਉਸ ਨੂੰ ਤਾਂ ਆਪਣੇ ਪੁੱਤਰ ਦੇ ਮੰਗਣੇ ਵਿਆਹ ਦਾ ਹੀ ਚਾਅ ਸੀ। ਉਸਨੇ ਆਖਰਕਾਰ ਇੱਕ ਕੁੜੀ ਦਾ ਰਿਸ਼ਤਾ ਲੱਭ ਹੀ ਲਿਆ। ਦਲਜੀਤ ਦੀ ਚਾਚੇ ਦੀ ਕੁੜੀ ਦਾ ਲੜਕਾ, ਭਾਵ ਚਾਚੇ ਦਾ ਦੋਹਤਾ ਹੀ ਦਲਜੀਤ ਦੇ ਵੱਡੇ ਬੇਟੇ ਲਈ ਰਿਸ਼ਤਾ ਲੈ ਕੇ ਆਇਆ। ਜਿਸ ਪਿੰਡ ਦੀ ਉਹ ਲੜਕੀ ਸੀ, ਉਸ ਪਿੰਡ ਉਸਦੇ ਦੋਸਤ ਦੇ ਸਹੁਰੇ ਸਨ। ਉਸਦੇ ਦੋਸਤ ਨੇ ਹੀ ਇਹ ਰਿਸ਼ਤਾ ਦੱਸਿਆ ਸੀ। ਦਲਜੀਤ ਦਾ ਭਾਣਜਾ ਤੇ ਉਸਦਾ ਦੋਸਤ ਲੜਕੀ ਦੀ ਮਾਂ ਕੋਲ ਰਿਸ਼ਤੇ ਵਾਸਤੇ ਜਾਂਦੇ ਹਨ। ਉਸ ਸਮੇਂ ਲੜਕੀ ਦੀ ਮਾਂ ਘਰ ਨਹੀਂ ਸੀ। ਦਲਜੀਤ ਦੇ ਭਾਣਜੇ ਦੇ ਦੋਸਤ ਨੇ ਆਪਣੀ ਸੱਸ ਨੂੰ ਉਹਨਾਂ ਦੇ ਘਰੇ ਭੇਜ ਕੇ ਫੋਟੋ ਮੰਗਵਾ ਲਈ, ਪਰ ਉਹ ਫੋਟੋ ਨਾ ਦੇਣ ਕਿਉਂਕਿ ਉਹਨਾਂ ਦੀ ਮਾਂ ਨਹੀਂ ਸੀ। ਜਦੋਂ ਉਹ ਬਜ਼ੁਰਗਾਂ ਦੇ ਬਾਰ-ਬਾਰ ਕਹਿਣ ਤੇ ਫੋਟੋ ਮੰਗ ਰਹੀ ਸੀ, ਆਖਰਕਾਰ ਉਸ ਲੜਕੀ ਦੀ ਛੋਟੀ ਭੈਣ ਨੇ ਫੋਟੋ ਫੜਾ ਹੀ ਦਿੱਤੀ।
ਜਦੋਂ ਦਲਜੀਤ ਦੇ ਭਾਣਜੇ ਨੇ ਫੋਟੋ ਤੇ ਲੜਕੀ ਨੂੰ ਵੇਖਿਆ, ਲੜਕੀ ਬਹੁਤ ਸੋਹਣੀ ਸੁਨੱਖੀ ਸੀ। ਉਸਨੇ ਆਪਣੇ ਮਾਸੜ ਨੂੰ ਕਹਿ ਦਿੱਤਾ, ਇਹ ਲੜਕੀ ਵਧੀਆ ਹੈ, ਤੁਸੀਂ ਕਰ ਲਓ ਗੱਲ, ਜੇ ਬਣਦੀ ਹੈ ਤਾਂ ਬਹੁਤ ਵਧੀਆ ਰਿਸ਼ਤਾ ਹੈ। ਸ਼ਾਮ ਨੂੰ ਜਦੋਂ ਉਹਨਾਂ ਉਸ ਲੜਕੀ ਦੀ ਮਾਂ ਘਰੇ ਆਉਂਦੀ ਹੈ ਤਾਂ ਫਿਰ ਉਹ ਬਜ਼ੁਰਗ ਔਰਤ ਦੁਬਾਰਾ ਉਸ ਨੂੰ ਪੁੱਛਣ ਜਾਂਦੀ ਹੈ, ਮਨਜੀਤ, ਜੇ ਤੈਨੂੰ ਚੰਗਾ ਲੱਗੇ ਮੇਰਾ ਜਵਾਈ ਇੱਕ ਰਿਸ਼ਤਾ ਦੱਸ ਰਿਹਾ ਸੀ, ਤੂੰ ਆਪਣੀ ਵੱਡੀ ਲੜਕੀ ਦਾ ਰਿਸ਼ਤਾ ਉਸ ਮੁੰਡੇ ਨੂੰ ਕਰ ਦੇ। ਲੜਕੀ ਦੀ ਮਾਂ ਆਖਣ ਲੱਗੀ ਕਿ ਮੈਂ ਆਪਣੇ ਭਰਾਵਾਂ ਨਾਲ ਗੱਲ ਕਰਕੇ ਤੁਹਾਨੂੰ ਫਿਰ ਦੱਸਾਂਗੀ। ਇਸ ਲੜਕੀ ਦੇ ਨਾਨਕੇ ਗਗਨ ਦੇ ਪਿੰਡ ਦੇ ਨੇੜੇ ਹੀ ਸੀ। ਗਗਨ ਦੇ ਪਿੰਡ ਵੀ ਉਹਨਾਂ ਦੀ ਕੋਈ ਖਾਸ ਰਿਸ਼ਤੇਦਾਰੀ ਸੀ। ਉਸ ਲੜਕੀ ਦੇ ਮਾਮੇ ਦਾ ਉਸ ਲੜਕੀ ਦੇ ਪਿਤਾ ਬਾਰੇ ਤੇ ਲੜਕੇ ਬਾਰੇ ਪਹਿਲਾਂ ਹੀ ਜਾਣਦੇ ਸੀ। ਉਹਨਾਂ ਨੇ ਆਪਣੀ ਭੈਣ ਨੂੰ ਮੁੰਡੇ ਨੂੰ ਰਿਸ਼ਤਾ ਕਰਾਉਣ ਲਈ ਹਾਂ ਕਰ ਦਿੱਤੀ ਸੀ। ਬਸ ਗਗਨ ਦੇ ਪਿਤਾ ਨੇ ਅਗਲੇ ਦਿਨ ਕੁੜੀ ਨੂੰ ਦੇਖਣ ਦਾ ਪ੍ਰੋਗਰਾਮ ਬਣਾ ਲਿਆ ਸੀ। ਦਲਜੀਤ ਤੇ ਅਵਤਾਰ ਦੋਨੋਂ ਜਣੇ ਲੜਕੀ ਨੂੰ ਦੇਖਣ ਚਲੇ ਗਏ। ਅਵਤਾਰ ਸਿੰਘ ਨੇ ਦੇਖਿਆ ਕਿ ਲੜਕੀ ਸੁਥਰੀ ਹੈ, ਸੁਚੱਜੀ ਦੇਖਣ ਨੂੰ ਲੱਗਦੀ ਹੈ, ਸੋਹਣੀ ਵੀ ਲੱਗਦੀ ਹੈ, ਤਾਂ ਉਸਨੇ ਇੱਕਦਮ ਹਾਂ ਕਰ ਦਿੱਤੀ। ਸ਼ਗਨ ਕਰਨ ਤੋਂ ਪਹਿਲਾਂ ਅਵਤਾਰ ਸਿੰਘ ਨੇ ਆਪਣੇ ਪੁੱਤਰ ਗਗਨ ਨੂੰ ਜ਼ਰੂਰ ਪੁੱਛਿਆ। ਗਗਨ ਨੇ ਵੀ ਇਹੀ ਆਖਿਆ ਕਿ ਡੈਡੀ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਤੁਸੀਂ ਕਰ ਲਓ। ਲੜਕੀ ਵਾਲਿਆਂ ਵੱਲੋਂ ਵੀ ਲੜਕੀ ਦਾ ਪਿਤਾ ਤੇ ਮਾਤਾ ਤੇ ਇੱਕ ਮਾਮਾ ਨਾਲ ਆਏ ਹੋਏ ਸੀ। ਅਵਤਾਰ ਸਿੰਘ ਬਹੁਤ ਕਾਹਲਾ ਸੀ ਤੇ ਤੁਰੰਤ ਫੈਸਲੇ ਲੈਣ ਵਾਲਾ ਸੀ। ਉਸਨੇ ਇੱਕ ਲੱਡੂਆਂ ਦਾ ਡੱਬਾ ਗੁਰਦੁਆਰਾ ਸਾਹਿਬ ਵਿੱਚ ਹੀ ਮੰਗਾ ਲਿਆ ਤੇ ਉਸ ਲੜਕੀ ਨੂੰ ਸ਼ਗਨ ਵੀ ਉੱਥੇ ਹੀ ਕਰ ਦਿੱਤਾ। ਉਸ ਤੋਂ ਬਾਅਦ ਅਵਤਾਰ ਸਿੰਘ ਤੇ ਦਲਜੀਤ ਕੌਰ ਦੋਨਾਂ ਨੇ ਲੜਕੀ ਨੂੰ ਗੁਰਦੁਆਰਾ ਸਾਹਿਬ ਵਿੱਚ ਆਪਣੇ ਨਾਲ ਮੱਥਾ ਟਿਕਾਉਣ ਲਈ ਲੈ ਗਏ। ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਆਪਣੇ ਆਪਣੇ ਘਰਾਂ ਨੂੰ ਚੱਲ ਪਏ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਸੀਂ ਕੱਲ੍ਹ ਨੂੰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਪਤਾ ਲੱਗ ਜੇ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।